ਗਗਨਦੀਪ ਧਾਰੀਵਾਲ ਨੂੰ ਆਈਆਂ ਸੰਗਤਾਂ ਦਾ ਧੰਨਵਾਦ ਕਰਨਾ।
ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਇਸ ਪਾਵਨ ਤੇ ਪਵਿੱਤਰ ਗੋਦ ਦੇ ਵਿੱਚ ਬਾਬਾ ਵਿਸ਼ਵਕਰਮਾ ਜੀ ਦੇ ਪਾਵਨ ਦਿਹਾੜੇ ਤੇ ਇਕੱਤਰ ਹੋਈ ਸਾਧ ਸੰਗਤ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਅੱਜ ਆਪਾਂ ਬਾਬਾ ਵਿਸ਼ਵਕਰਮਾ ਜੀ ਦੇ ਪਾਵਨ ਦਿਹਾੜੇ ਤੇ ਇਕੱਤਰ ਹੋਏ ਹਾਂ। ਮੈਂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ।
ਅੰਕਲ ਜੀ, ਨਾਲ ਜੀ।
ਔਰ ਬਾਬਾ ਜੀ ਅੱਗੇ ਅਰਦਾਸ ਕਰਦਾ ਕਿ ਬਾਬਾ ਜੀ, ਸਾਡੇ ਸਾਰਿਆਂ ਦੇ ਸਿਰਾਂ ਤੇ ਮਿਹਰ ਭਰਿਆ ਹੱਥ ਰੱਖਿਓ। ਅਸੀਂ ਤੁਹਾਡੀ ਕਿਰਪਾ ਦੇ ਨਾਲ ਇਸੇ ਤਰ੍ਹਾਂ ਪੰਜਾਬ ਨੂੰ, ਦੇਸ਼ ਨੂੰ, ਦੁਨੀਆ ਨੂੰ ਖੁਸ਼ਹਾਲ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਸੁਭਾਗਾ ਦਿਨ ਹੈ। ਆਪਾਂ ਧੰਨ ਧੰਨ ਬਾਬਾ ਵਿਸ਼ਵਕਰਮਾ ਜੀ ਨੂੰ ਯਾਦ ਕਰਨ ਵਾਸਤੇ ਇੱਥੇ ਇਕੱਤਰ ਹੋਏ ਹਾਂ। ਉਹਨਾਂ ਦੀ ਸਾਨੂੰ ਦਿੱਤੀ ਗਈ ਪ੍ਰੇਰਨਾ, ਦਿੱਤਾ ਗਿਆ ਗਿਆਨ, ਉਹਦੇ ਤੇ ਚਰਚਾ ਕਰਨ ਵਾਸਤੇ, ਉਸ ਗਿਆਨ ਲਈ ਧੰਨਵਾਦ ਕਰਨ ਲਈ ਆਪਾਂ ਸਾਰੇ ਇਕੱਤਰ ਹੋਏ ਹਾਂ, ਕਿਉਂਕਿ ਅੱਜ ਵਿਸ਼ਵ ਦੇ ਉੱਤੇ ਬਾਬਾ ਜੀ ਦਾ ਦਿਨ ਮਨਾਇਆ ਜਾ ਰਿਹਾ। ਜਦੋਂ ਦੁਨੀਆ ਦੇ ਉੱਤੇ ਮਨੁੱਖ ਸਿਰਫ
ਸਭ ਤੋਂ ਪਹਿਲਾਂ ਤੁਹਾਨੂੰ ਵਧਾਈ ਦਿੰਦਾ, ਇੱਥੋਂ ਦੀ ਪ੍ਰਬੰਧ ਬਹੁਤ ਵਧੀਆ ਪ੍ਰਬੰਧ ਆ। ਕੋਈ ਵੀ ਸਮਾਗਮ ਕਰਨਾ ਹੋਵੇ ਕਿਸੇ ਨੇ ਵੀ ਆ, ਜਿਹੜਾ ਇੱਥੇ ਬਾਬਾ ਵਿਸ਼ਵਕਰਮਾ ਜੀ ਦੀ ਰਾਤ 'ਚ ਹਾਲ ਬਣਿਆ, ਬਹੁਤ ਵਧੀਆ ਚੰਗਾ ਪ੍ਰਬੰਧ।
ਅਖੀਰ ਦੇ ਵਿੱਚ ਸਾਰੇ ਸੰਗਤ ਨੇ ਲੰਗਰ ਪਾਣੀ ਛਕ ਕੇ ਜਾਣਾ। ਬੇਨਤੀ ਹੈ ਸਾਰੇ ਰਾਮਗੜ੍ਹੀਆ ਸਭਾ ਦੇ ਮੈਂਬਰ।
ਸਾਦਿਕ ਪਹੁੰਚੇ ਹੋ ਤੇ ਕੀ ਕਹਿਣਾ ਚਾਹੋਗੇ?
ਅੱਜ ਬੜਾ ਸੁਭਾਗਾ ਦਿਨ ਹੈ। ਧੰਨ ਧੰਨ ਬਾਬਾ ਵਿਸ਼ਵਕਰਮਾ ਜੀ ਦਾ ਦਿਵਸ ਪੂਰੀ ਦੁਨੀਆ ਦੇ ਵਿੱਚ, ਪੂਰੇ ਵਿਸ਼ਵ ਦੇ ਵਿੱਚ ਮਨਾਇਆ ਜਾ ਰਿਹਾ ਹੈ। ਸਾਡੇ ਬਾਬਾ ਜੀ ਦੀ ਕਿਰਪਾ ਦੇ ਨਾਲ ਅੱਜ ਦੁਨੀਆ ਦੇ ਵਿੱਚ, ਜਦੋਂ ਮਨੁੱਖ ਪੱਤੇ ਪਹਿਨ ਕੇ ਚੱਲਦਾ ਸੀ, ਉਦੋਂ ਬਾਬਾ ਜੀ ਨੇ ਮਨੁੱਖ ਨੂੰ ਗਿਆਨ ਦਿੱਤਾ ਔਰ ਉਹਦੇ ਗਿਆਨ ਦੇ ਸਦਕਾ ਅੱਜ ਸਾਰੀ ਦੁਨੀਆ ਇੰਨੇ ਸਾਧਨਾਂ ਦਾ ਸੁੱਖ ਭੋਗ ਰਹੀ ਹੈ, ਜਿਹਦੇ ਨਾਲ ਮਨੁੱਖ ਦਾ ਜੀਵਨ ਹੀ ਸੁਖਾਲਾ ਨਹੀਂ ਹੋਇਆ, ਮਨੁੱਖ ਦੀ ਵਾਟ ਸੁਖਾਲੀ ਹੋਈ ਹੈ ਔਰ ਮਨੁੱਖ ਨੂੰ ਹਰ ਇੱਕ ਤਰ੍ਹਾਂ ਦੀ ਜਿਹੜੀਆਂ ਉਹ ਸਹੂਲਤਾਂ ਅੱਜ ਸਾਨੂੰ ਮਿਲ ਰਹੀਆਂ। ਇਹਦੇ ਲਈ ਸਾਨੂੰ ਸਾਰਿਆਂ ਨੂੰ ਬਾਬਾ ਜੀ ਦਾ ਧੰਨਵਾਦ ਕਰਨਾ ਚਾਹੀਦਾ।